ਜਾਖੜ ਸਾਹਿਬ ਦੀ ਗੱਲ ਕਰ ਲਈਏ, ਜਾਖੜ ਸਾਹਿਬ ਨੇ ਦੋ ਤਿੰਨ ਗੱਲਾਂ ਇਕੱਠੀਆਂ ਹੀ ਕਹਿਤੀਆਂ ਨੇ ਤੇ ਉਹਨਾਂ ਦਾ ਆਪਾਂ ਇੱਕੇ ਵਾਰੀ 'ਚ ਹੀ ਗੱਲ ਕਰ ਲੈਂਦੇ ਹਾਂ। ਇੱਕ ਤੇ ਉਹ ਕਹਿੰਦੇ ਵੀ ਡੋਪ ਟੈਸਟ ਨੂੰ ਛੱਡੋ ਤੁਸੀਂ, ਇਹਨਾਂ ਦਾ ਲੈਣ ਦੇਣ ਚੈੱਕ ਕਰੋ, ਕਹਿੰਦੇ ਇਹਨਾਂ ਦੇ ਫਾਰਮ ਹਾਊਸ ਵੇਖੋ। ਤੇ ਕੈਪਟਨ ਸਾਹਿਬ ਦਾ ਜ਼ਿਕਰ ਕਰ ਰਹੇ ਸੀ, ਉਹਨਾਂ ਦੇ ਚਾਰ ਏਕੜ ਸੀ, ਹੁਣ ਵਾਲਿਆਂ ਦਾ ਕਹਿੰਦੇ ਦਸ ਦਸ ਬਾਰਾਂ ਬਾਰਾਂ ਏਕੜ ਦੇ ਵਿੱਚ ਹੈ ਜੀ।
ਅੱਠ ਨੌ ਏਕੜ 'ਚ।
ਤੇ ਦੂਜੇ ਪਾਸੇ ਗੱਲ ਕਰ ਰਹੇ ਹੋ ਸ਼ਰਾਬ ਵਾਲੀ, ਨਸ਼ੇ ਨਸ਼ਿਆਂ ਮੁਕਤ ਜਿਹੜਾ ਪੰਜਾਬ ਚੱਲ ਰਿਹਾ, ਆਪਣਾ ਕ੍ਰਾਂਤੀ ਚੱਲ ਰਹੀ ਹੈ, ਉਹਦੇ 'ਚ ਕਹਿੰਦੇ ਆ ਵੀ ਉਹ ਵੀ ਥੋੜ੍ਹਾ ਜਿਹਾ ਵੇਖੋ, ਸ਼ਰਾਬ ਦੀਆਂ ਪਹਿਲਾਂ ਪੇਟੀਆਂ ਕਿੰਨੀਆਂ ਲੱਗਦੀਆਂ ਸੀ, ਡੱਬੇ ਕਿੰਨੇ ਲੱਗਦੇ ਸੀ, ਹੁਣ ਕਿੰਨੇ ਵਧਾਤੇ ਆ। ਇਹ ਗੱਲਾਂ ਦਾ ਮਾੜਾ ਕੀ ਸੰਕੇਤ ਸਮਝ ਗਏ ਜੀ?
ਜਾਖੜ ਨੇ ਜਿਹੜੀ ਗੱਲ ਕਹੀ ਆ ਸਰ, ਉਹਦੇ ਤੇ ਆਪਾਂ ਕੰਨ ਧਰ ਕੇ ਸੋਚੀਏ ਤਾਂ ਬਿਹਤਰ ਹੈ।
ਹੂੰ
ਕੀ ਕਿਹਾ ਸਰ? ਗੱਲ ਇਹ ਆ ਕਿ ਵੀ ਸਾਰੇ ਪ੍ਰਧਾਨ, ਇੱਕ ਸਾਰੇ ਪ੍ਰਧਾਨ ਦਾ ਮਤਲਬ ਕੀ ਹੋਇਆ? ਸਮੇਤ ਮੇਰੇ, ਕਿ ਜਾਂਚ ਕਰਵਾਓ।
ਜੀ। ਹੂੰ
ਆਪਣੇ ਆਪ ਨੂੰ ਪੇਸ਼ ਕਰਤਾ ਕਿ ਲਓ ਵੀ ਮੇਰੀ ਵੀ ਜਾਂਚ ਕਰਵਾ ਲਓ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਨਾਲ ਹੁਣ ਦੂਜਿਆਂ ਦੀ ਵੀ ਜਾਂਚ ਕਰਵਾ ਲਓ, ਨਾਲ ਦੂਜਿਆਂ ਦੀ ਵੀ ਜਾਂਚ ਕਰਵਾ ਲਓ। ਜਿਨ੍ਹਾਂ ਕੋਲ ਦੇਣ ਲਈ ਕਿਰਾਇਆ ਨਹੀਂ ਸੀ, ਅੱਜ ਕੱਲ੍ਹ ਉਹ ਫਾਰਮ ਹਾਊਸ ਬਣਾ ਰਹੇ ਆ।
ਹੂੰ
ਤੇ ਡੇਢ ਡੇਢ ਕਰੋੜ ਕੇ ਕਿੰਨੇ ਦੀ ਉਹ ਡਿਫੈਂਡਰ ਹੈ?
ਜੀ।
ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਦਾ ਗੋਲ ਹੈ ਕਿ ਡਿਫੈਂਡਰ ਲੈਣੀ ਆ।
ਉਹ ਪਤਾ ਨਹੀਂ ਭਾਈ। ਆ ਜੀ ਜੀ
ਅੱਛਾ, ਮੈਂ ਕਿਹਾ ਜਦੋਂ ਤੱਕ ਡਿਫੈਂਡਰ ਲੈਣ ਜੋਗੇ ਹੁੰਦੇ ਉਦੋਂ ਉਦੋਂ ਤੱਕ ਕੋਈ ਬਲਾ ਹੋਰ ਆ ਜਾਂਦੀ ਹੈ। ਸਾਡੇ ਤੇ ਗੋਲ ਹੀ ਇਦਾਂ ਦੇ ਹੋ ਗਏ ਨੇ।
ਜੀ, ਸਾਡਾ ਗੋਲ ਅੱਗੇ ਨੂੰ ਗੋਲ ਹੋ ਜਾਂਦਾ ਉਹਦੇ ਨੂੰ।
ਖੈਰ ਹਾਂਜੀ, ਗੱਲ ਇਹ ਆ ਕਿ ਅਸਲ ਦੇ ਵਿੱਚ ਉਹਨਾਂ ਦੇ ਕਹਿਣ ਦਾ ਮਤਲਬ ਕੀ ਹੈ
ਹੂੰ
ਕਿ ਬਈ ਇੱਕ ਤੇ ਇਹ ਆ ਕਿ ਡੋਪ ਡੋਪ ਖੇਡਣਾ ਬੰਦ ਕਰੋ, ਇਹ ਵੇਖੋ ਕਿ ਕੌਣ ਕਿੰਨੀ ਕਮਾਈ ਕਰ ਰਿਹਾ, ਉਹਦੀ ਜਾਂਚ ਈਡੀ ਤੋਂ ਕਰਵਾ ਲਓ।
ਜੀ।
ਈਡੀ ਹੋਵੇ ਹੁਣ ਭਾਜਪਾ ਵਾਲਿਆਂ ਦੀ ਆ, ਪਰ ਇਹ ਗੱਲ ਤੇ ਭਾਜਪਾ ਵਾਲਿਆਂ ਤੇ ਵੀ ਲਾਗੂ ਹੁੰਦੀ ਹੈ ਨਾ।
ਹੂੰ ਜੀ।
ਇਹ ਅਮਿਤ ਸ਼ਾਹ ਦੇ ਲੜਕੇ ਤੋਂ ਲੈ ਕੇ ਬਹੁਤ ਸਾਰੇ ਇਹਨਾਂ ਦੇ ਵਿੱਚ ਵੀ ਬੈਠੇ ਆ ਜਿਨ੍ਹਾਂ ਦੀ ਦੌਲਤ ਜਿਹੜੀ ਆ ਨਾ ਅਚੂਕ ਹੋ ਗਈ ਸਭ।
ਹੂੰ ਬਿਲਕੁਲ।
ਇਹ ਹੈ, ਇਹ ਤੇ ਇਸ ਸਿਆਸਤ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਈ ਮੰਨਣਯੋਗ ਤੱਥ ਹੈ ਕਿ ਜਿਹੜਾ ਬੰਦਾ ਪਾਵਰ ਦੇ ਵਿੱਚ ਆ ਗਿਆ, ਉਹ ਵੀ ਇਸ ਦੌਰ ਦੇ ਵਿੱਚ ਜਦੋਂ ਬਾਜ਼ਾਰ ਦੇ ਵਿੱਚ ਪੈਸਾ ਬਹੁਤ ਪਿਆ, ਕਾਰੋਬਾਰ 'ਚ ਪੈਸਾ ਬਹੁਤ ਪਿਆ, ਤਾਂ ਪੈਸਾ ਜਿਵੇਂ ਆ ਡੋਲੂ ਕਿਰਾਇਆ ਔਰ ਕਰਦਾ ਨਾ, ਟਿੱਬੀਆਂ ਤੋਂ ਐ ਚੱਕ ਲੈਂਦਾ ਡੋਲੂ ਕਿਰਾਏ 'ਚ ਭਰ ਨਹੀਂ ਜਾਂਦਾ, ਫਿਰ ਹੌਲੀ ਹੌਲੀ ਜਿੱਥੇ ਹੁੰਦੀ ਆ ਨੀਵੀਂ ਜਗ੍ਹਾ ਖਿਲਾਰੀ ਜਾਂਦਾ, ਡੋਲੂ ਕਿਰਾਏ ਕਹਿੰਦੇ ਆ ਨਾ ਉਹਨੂੰ।
ਹੂੰ ਹੂੰ ਜੀ। ਹੂੰ ਜੀ। ਖਿਲਾਰ ਦਿੰਦਾ, ਬਿਲਕੁਲ। ਹੂੰ ਆਹ ਡੋਲੂ ਆਪਾਂ ਪਿੰਡਾਂ ਦੇ ਜੀ।
ਤੇ ਹੁਣ ਤਾਂ ਲੇਜ਼ਰ ਕਿਰਾਇਆ ਵੀ ਆ ਗਿਆ, ਲੇਜ਼ਰ ਕਿਰਾਇਆ ਵੀ ਆ ਗਿਆ। ਤੇ ਉਹ ਮਤਲਬ ਕਿ ਇਦਾਂ ਦਾ ਸਿਸਟਮ ਆ ਕਿ ਕਿਰਾਇਆ ਵਾਂਗੂ ਜਿਵੇਂ ਭਰ ਕੇ ਜਾਂਦਾ ਨਾ, ਉਹ ਇਦਾਂ ਝੋਲੀਆਂ ਭਰਦੇ ਨੇ ਲੋਕ।
ਹੂੰ
ਤਾਂ ਇਹਨਾਂ ਨੇ ਸਾਰਿਆਂ ਦੇ ਦੰਦ ਜੋੜਤੇ।
ਜੀ।
ਕੌਣ ਬੋਲੇਗਾ ਹੁਣ? ਜਿਹੜੀ ਗੱਲ ਇੱਥੋਂ ਦੇ ਸਰਗਰਮ ਵਿਰੋਧੀ ਧਿਰ ਦੇ ਲੀਡਰਾਂ ਨੂੰ ਕਰਨੀ ਚਾਹੀਦੀ ਸੀ, ਉਹ ਨਹੀਂ ਸੀ ਕਰ ਰਹੇ। ਉਹਦਾ ਇੱਕ ਕਾਰਨ ਹੈ ਕਿ ਵਿਰੋਧੀ ਧਿਰ ਦੇ ਲੀਡਰਾਂ ਦੇ ਵੀ ਬਹੁਤ ਕਾਰੋਬਾਰ ਹੈ ਸਾਹਿਬ।
ਹੂੰ ਬਿਲਕੁਲ ਜੀ, ਬਿਲਕੁਲ।
ਮੈਨੂੰ ਇਹ ਗੱਲ ਕਹਿਣ 'ਚ ਕੋਈ ਸੰਕੋਚ ਨਹੀਂ ਹੈ ਕਿ ਮਜੀਠੀਆ ਸਾਹਿਬ ਵੀ ਤਾਂ ਕਾਰੋਬਾਰੀ ਹੈ, ਜਿਹੜੇ ਅਕਸਰ ਬਹੁਤ ਵੱਡੇ ਮੁੱਦਿਆਂ ਤੇ ਬੋਲਦੇ ਆ।
ਹੂੰ ਜੀ। ਹੂੰ
ਸੁਖਬੀਰ ਸਿੰਘ ਬਾਦਲ ਵੀ ਕਾਰੋਬਾਰੀ ਹੈ।
ਬਿਲਕੁਲ।
ਕਾਂਗਰਸੀ ਕਿੰਨੇ ਕਾਰੋਬਾਰੀ ਹੈ, ਰਾਣਾ ਗੁਰਜੀਤ ਤੋਂ ਲੈ ਕੇ ਕਿੰਨੇ ਕਾਰੋਬਾਰੀ ਹੈ।
ਹੂੰ ਹੂੰ ਰਾਣਾ ਗੁਰਜੀਤ, ਬਿਲਕੁਲ। ਹੂੰ
ਤਾਂ ਇਹ ਇਹ ਕਿੱਦਾਂ ਬੋਲਣਗੇ? ਕਿਉਂਕਿ ਕੱਲ ਨੂੰ ਸੱਟ ਤੇ ਸਾਰੇ ਕਾਰੋਬਾਰਾਂ ਤੇ ਵੱਜਦੀ ਹੈ ਜੀ।
ਜੀ।
ਸੋ ਇਸ ਵਾਸਤੇ ਇਸ ਮੁੱਦੇ ਤੇ ਜਾਖੜ ਆ ਗਏ ਨੰਗੇ ਧੜ ਮੈਦਾਨ 'ਚ ਕਿ ਆਓ ਭਾਈ ਮੇਰੇ ਸਮੇਤ ਸਾਰਿਆਂ ਦੀ ਜਾਂਚ ਪੜਤਾਲ ਕਰਵਾ ਲਓ, ਪਾਰਟੀ ਪ੍ਰਧਾਨਾਂ ਦੀ ਕਰਵਾ ਲਓ ਤੇ ਜਿਹੜੇ ਆ ਤੁਹਾਡੇ ਆ ਇਹਨਾਂ ਦੀ ਵੀ ਕਰਵਾਓ ਜਾਂਚ ਕਿ ਜਿਨ੍ਹਾਂ ਕੋਲ ਕਿਰਾਇਆ ਭਰਨ ਜੋਗਾ ਨਹੀਂ ਸੀ ਮਾਲ, ਅੱਜ ਕਰੋੜ ਕਰੋੜ ਦੀਆਂ ਗੱਡੀਆਂ ਕਿੱਥੋਂ ਖਰੀਦ ਰਿਹਾ।
ਹੂੰ। ਹੂੰ। ਜੀ।
ਫਾਰਮ ਹਾਊਸ ਦਾ ਵੀ ਜ਼ਿਕਰ ਕੀਤਾ ਤੇ ਉਹ ਫਾਰਮ ਹਾਊਸ ਮੈਂ ਤੁਹਾਨੂੰ ਇੱਕ ਦਿਨ ਸੰਕੇਤਕ ਬੜੀ ਉਹ ਲੋਕੀ ਆਪਦੇ ਪੱਧਰ ਤੇ ਵੀ ਫੋਟੋਆਂ ਫੋਟੋਆਂ ਲਾ ਕੇ ਬਣਾਉਂਦੇ, ਅਸੀਂ ਕਿਸੇ ਦਾ ਨਾਂ ਨਹੀਂ ਲਿਆ, ਅਸੀਂ ਤਾਂ ਇੱਕ ਹਿੰਟ ਦਿੱਤਾ ਸੀਗਾ ਤੇ ਉਹ ਗੱਲ ਟਿਕਾਣੇ ਲੱਗ ਗਈ ਆ, ਅੱਠ ਨੌ ਕਿੱਲੇ ਵਾਲਾ ਉਹੀ ਆ, ਠੀਕ ਹੈ ਨਾ ਜੀ।
ਹੂੰ। ਜੀ ਜੀ। ਹਾਂ, ਫੋਟੋਆਂ ਲਾ ਲਈਆਂ ਲੋਕਾਂ ਨੇ ਜੀ।
ਤੇ ਨਾਲ ਜਾਖੜ ਸਾਹਿਬ ਨੇ ਪਰਸੋਂ ਚੌਥ ਇੱਕ ਗੱਲ ਹੋਰ ਕਹੀ ਸੀ ਇੱਥੇ ਏਰੀਏ 'ਚ ਆ ਕੇ ਕਿ ਇੱਥੋਂ ਦੇ ਕੁਝ ਵਿਧਾਇਕ ਜਿਹੜੇ ਈਡੀ ਦੇ ਰਡਾਰ ਤੇ ਆ, ਜਿਹਦੀ ਆਪਾਂ ਪਹਿਲਾਂ ਹੀ ਗੱਲ ਕਰਦੇ ਸੀਗੇ।
ਹੂੰ ਹੂੰ ਜੀ।
ਤਾਂ ਜਾਖੜ ਸਾਹਿਬ ਦਾ ਜਿਹੜਾ ਇਹ ਸਾਰਾ ਕੁਛ ਆ ਨਾ, ਇਹਨੂੰ ਲਾਈਟਲੀ ਨਾ ਲੈਣਾ, ਕਿਉਂਕਿ ਅੱਜ ਸਮਾਂ ਆਪਣੇ ਕੋਲ ਖਬਰਾਂ ਜੋਗਾ ਥੋੜਾ ਹੈ।
ਹੂੰ।
ਤਾਂ ਮੈਂ ਗੱਲ ਇਹ ਕਰਦਾ ਆ ਕਿ ਭਾਈ ਹੁਣ ਮਸਲਾ ਜਿਹੜਾ ਹੈ ਨਾ, ਜਾਖੜ ਸਾਹਿਬ ਇੱਕ ਭੂਮਿਕਾ ਬੰਨ੍ਹ ਰਹੇ ਆ, ਖੁਦ ਤੋਂ ਸਰਗਰਮ ਹੋ ਗਏ, ਭਾਜਪਾ ਨੂੰ ਲੀਡ ਔਨ ਕਰਨਗੇ ਉਹ ਖੁੱਲ ਕੇ।
ਹੂੰ। ਜੀ।
ਅੱਗੇ ਤੇ ਪ੍ਰਧਾਨ ਉਹ ਕਹਿ ਲਓ ਨਾ ਕਿ ਬਈ ਜਿਵੇਂ ਛੁੱਟੀ ਕਟਾਉਣ ਆਇਆ ਕੰਡਕਟਰ ਹੁੰਦਾ ਨਾ, ਇੱਕ ਤੇ ਪੱਕਾ ਹੁੰਦਾ ਬੱਸ ਦਾ ਕੰਡਕਟਰ ਟਿਕਟਾਂ ਕੱਟਣ ਵਾਲਾ, ਉਹ ਕੋਈ ਬਿਮਾਰ ਸ਼ੁਮਾਰ ਹੋ ਜਾਏ ਤੇ ਛੁੱਟੀ ਤੇ ਛੱਡ ਜਾਂਦਾ, ਇੱਕ ਦੋ ਦਿਨ ਟਿਕਟਾਂ ਕੱਟਣੀਆਂ ਹੁੰਦੀਆਂ, ਠੀਕ ਹੈ ਨਾ ਜੀ।
ਹੂੰ ਹੂੰ। ਜੀ ਜੀ। ਹੂੰ। ਹੂੰ।
ਉਹ ਇਦਾਂ ਲੱਗਦਾ ਵੀ ਛੁੱਟੀ ਕਟਾਉਣੀ ਆਏ ਆ ਤੇ ਇਹਨਾਂ ਦੀ ਛੁੱਟੀ ਤੈਅ ਆ।
ਪਰ
ਪਰ ਹੁਣ ਉਹਨਾਂ ਦੀ ਸਰਗਰਮੀ ਤੋਂ ਦੋ ਚੀਜ਼ਾਂ ਤੈਅ ਆ ਕਿ ਇੱਕ ਤੇ ਸ਼ਾਇਦ ਉਹਨਾਂ ਨੇ ਲੀਡ ਕਰਨ ਦਾ ਮਨ ਬਣਾ ਲਿਆ, ਉਹਨਾਂ ਨੂੰ ਲੱਗਦਾ ਕਿ ਭਾਜਪਾ ਕੁਛ ਲੈ ਡਿੱਗੂਗੀ ਤੇ ਅਲਾਈਅੰਸ ਦੇ ਵੀ ਸੰਕੇਤ ਤਕਰੀਬਨ ਆ ਗਏ।
ਹੂੰ। ਜੀ। ਹੂੰ।
ਹੁਣ ਥਰਡ ਚੀਜ਼ ਜਿਹੜੀ ਹੈ ਕਿ ਉਹ ਭੂਮਿਕਾ ਬਣ ਰਹੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ, ਯਾਨੀ ਜੋ ਮੈਂ ਤੁਹਾਨੂੰ ਇੱਕ ਰਫਲੀ ਆਈਡੀਆ ਦਿੱਤਾ ਸੀਗਾ, ਮੇਰਾ ਜਿਹੜਾ ਅੰਦਾਜ਼ਾ ਸੀਗਾ ਕਿ ਜਿਵੇਂ ਛੱਬੀ ਅੱਧ ਤੱਕ ਜਾਏਗੀ ਕੈਲੰਡਰ ਤੋਂ ਤਰੀਕ, ਯਾਨੀ ਮਈ ਜੂਨ, ਈਡੀ ਵਗੈਰਾ ਜਿਹੜੀ ਆ ਉਹ ਸੂਟਕੇਸ ਆਪਦੇ ਲੈ ਕੇ, ਟੈਚੀ ਲੈ ਕੇ ਇੱਥੇ ਆ ਜਾਏਗੀ ਕਿ ਵੀ ਹੁਣ ਹਾਜ਼ਰ ਹੋ ਜਾ, ਇਹਨਾਂ ਨੂੰ ਕਹਿਣਗੇ ਕਿ ਹੁਣ ਹਾਜ਼ਰ ਹੋ ਜਾ।
ਹੂੰ। ਸਰਗਰਮ ਹੋ ਜਾਣੀ ਹੈ ਜੀ। ਹੂੰ ਹੂੰ। ਜੀ, ਆਵਾਜ਼ਾਂ ਪੈਣ ਲੱਗ ਜਾਣੀਆਂ ਨੇ ਫਿਰ ਜੀ।
ਹਾਂਜੀ,
ਬੱਲੀ ਸਾਹਿਬ ਕਹਿ ਰਹੇ ਨੇ ਕਿ ਭਾਈ ਜਿੰਨੇ ਵੀ ਪੈਸੇ ਬਣਾ ਰਹੇ ਨੇ ਸਾਰੇ ਬੀਜੇਪੀ 'ਚ ਹੀ ਜਾਣਗੇ, ਕਹਿੰਦੇ ਫਿਰ ਜਾਖੜ ਸਾਹਿਬ ਦਾ ਬਿਆਨ ਕੀ ਹੋਏਗਾ?
ਬੀਜੇਪੀ ਨਹੀਂ ਲੈ ਗਈ, ਬੀਜੇਪੀ ਸਾਰਿਆਂ ਨੂੰ ਨਹੀਂ ਲੈ ਗਈ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਕੁਝ ਦਿਨ ਪਹਿਲਾਂ ਤੱਕ ਮੈਂ ਕਹਿੰਦਾ ਸੀ ਇਹ ਭੱਜਣਗੇ, ਇਹਨਾਂ ਚੋਂ ਇਹ ਇੱਕ ਦੋ ਪਰਿਵਾਰ ਜਿਹੜੇ ਆ ਉਹ ਜਾ ਕੇ ਵੀ ਆਏ ਆ, ਨਹੀਂ ਲਵੇਗੀ ਭਾਜਪਾ ਆਉਣ ਵਾਲੇ ਦਿਨਾਂ 'ਚ,
ਹੂੰ। ਜੀ। ਹੂੰ। ਕਿਆ ਬਾਤ, ਉਹ ਵੀ ਫਿਰ ਚੁਣ ਚੁਣ ਕੇ ਲੈਣਗੇ ਜਿਹੜੇ ਇਧਰੋਂ ਡਿਫਾਲਟਰ ਹੈ, ਫਿਰ ਉਧਰ ਵਿਸ਼ਵਾਸ ਨਹੀਂ ਹੋਣੇ ਜੀ,
ਨਹੀਂ ਲਵੇਗੀ। ਉਹ ਦੇਖ ਰਹੇ ਆ, ਉਹ ਦੇਖ ਰਹੇ ਆ ਕਿ ਬਾਈ ਦਾਗੀ ਸੇਬ ਜੇ ਆਪਦੀ ਪੇਟੀ 'ਚ ਸਿੱਟਾਂਗੇ ਤਾਂ ਪੇਟੀ ਆਪਦੀ ਸੇਬਾਂ ਦੀ ਖਰਾਬ ਹੋ ਜਾਣੀ ਆ।
ਖਰਾਬ ਹੋ ਸਕਦੀ।
ਸਾਰਿਆਂ ਨੂੰ ਨਹੀਂ ਲੈਂਦੇ, ਹਾਂ ਕੁਝ ਬੰਦੇ ਹੋਣਗੇ ਜਿਨ੍ਹਾਂ ਦੀ ਰੈਪੂਟੇਸ਼ਨ ਜਿਹੜੀ ਥੋੜੀ ਠੀਕ ਹੋਏਗੀ, ਉਹਨਾਂ ਨੂੰ ਹੋ ਸਕਦਾ ਲੈ ਲੈਣਗੇ।
ਹੂੰ। ਜੀ।
ਪਰ ਇੱਥੇ ਅੰਦਰ ਖਲਾਰਾ ਤਾਂ ਆਪਾਂ ਨੂੰ ਪਤਾ ਹੀ ਲੱਗਦਾ ਪਿਆ ਕਿ ਪੈਣ ਵਾਲਾ ਹੈ ਜੀ, ਅੱਜ ਪਟਾਕੇ ਪੈਣਗੇ ਖੁੱਲ ਕੇ।
ਹੂੰ। ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ ਮਿੰਟੂ ਜੀ। ਖੈਰ ਚਲੋ ਜੀ, ਸ਼ੁਕਰੀਆ ਦੋਸਤੋ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ, ਪ੍ਰੋਗਰਾਮ ਨੂੰ ਸ਼ੇਅਰ ਕਰਨ ਵਾਸਤੇ। ਸ਼ੇਅਰ ਕਰਦੇ ਚਲੋ, ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਮਿੰਟੂ ਜੀ, ਇੱਕ ਨਾ ਆਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕਹਿੰਦੇ ਕਿ ਇੱਕ ਵਕੀਲ ਸਾਹਿਬ ਨੇ ਤੇ ਇੱਕ ਗੈਂਗਸਟਰ ਹੈ ਜਿਹਦਾ ਕੋਈ ਪ੍ਰਭ ਦਾਸੂਵਾਲ ਨਾਮ ਦੱਸਿਆ ਜਾ ਰਿਹਾ ਹੈ, ਤੇ ਕਿਤੇ ਤੌਰ ਤੇ ਪਤਾ ਨਹੀਂ ਹੋਣਾ ਆਪਾਂ ਪੱਕੇ ਤੌਰ ਤੇ ਜੀ, ਤੇ ਉਹਦੇ ਭਾਈ ਸੈਟਿੰਗ ਸ਼ੂਟਿੰਗ ਕਰ ਰਿਹਾ, ਤੇ ਉਹ ਪੈਸਿਆਂ ਦੀ ਖੇਡ ਵੀ ਐਂ ਖੇਡੀ ਜਾਂਦੇ ਆ ਆਡੀਓ ਦੇ ਵਿੱਚ, ਪੰਜਾਹ ਲੱਖ, ਤੀਹ ਲੱਖ, ਵੀਹ ਲੱਖ, ਕੀ ਹਿਸਾਬ ਕਿਤਾਬ ਚੱਲ ਰਿਹਾ ਜੀ ਇਹ?
ਹੂੰ ਇਹ ਮਾਝੇ ਮਾਝੇ ਵਾਲੇ ਤੇ ਆ। ਨਹੀਂ, ਇਹ ਕਥਿਤ ਆਡੀਓ ਉੱਧਰ ਬਹੁਤ ਚੱਲਣ ਡਈ ਆ, ਇਹਦੀ ਬਹੁਤ ਚਰਚਾ ਮੇਰੇ ਖਿਆਲ ਦੇ ਨਾਲ ਤੇ ਇਹ ਚਲੇ ਗਈ ਆ ਸ਼ਾਇਦ ਡੀਜੀਪੀ ਦੇ ਟੇਬਲ ਤੇ।
ਹੂੰ। ਉਹ ਕਹੀ ਜਾਂਦਾ ਨਾ ਤੂੰ ਫੋਨ ਕਰ ਦੇ ਬਸ, ਉਹ ਕਹਿੰਦਾ ਅੱਧ ਲੈ ਲਾਂਗੇ ਪੱਚੀ ਲੱਖ।
ਅੱਛਾ, ਸੁਣੀ ਆ ਤੁਸੀਂ?
ਹਾਂਜੀ,
ਕਮਾਲ ਦੀ ਗੱਲ। ਅੱਛਾ ਜੀ, ਅੱਛਾ ਜੀ, ਅੱਛਾ ਜੀ, ਕੀ ਗੱਲਬਾਤ ਹੋਈ ਹੈ ਥੋੜੀ ਦੱਸੋ।
ਸਾਡੇ ਕੋਲ ਵੀ ਆ ਗਈ ਹੌਲੀ ਹੌਲੀ ਰੁੜਦੀ ਰੁੜਦੀ। ਬਸ ਇਹੀ ਗੱਲ, ਉਹ ਕਹਿੰਦਾ ਤੁਸੀਂ ਫੋਨ ਕਰਦੇ ਤੈਨੂੰ ਇੰਨੇ ਪੈਸੇ ਦੇ ਦਾਂਗੇ। ਉਹ ਕਹਿੰਦਾ ਇੰਨੇ ਕਿਉਂ, ਪੱਚੀ ਕਿਉਂ, ਇਹ ਤੋਂ ਵੱਧ ਅਸੀਂ ਇੰਨੇ ਲੱਖ ਲਵਾਂਗੇ। ਪੰਜਾਹ ਲੱਖ ਤੋਂ ਗੱਲ ਸ਼ੁਰੂ ਹੁੰਦੀ ਹੈ, ਫਿਰ ਉਹ ਕਹਿੰਦਾ ਵੀਹ ਲੱਖ ਕਹਿ ਦੇ, ਮਹੀਨੇ ਬਾਅਦ ਵੀਹ ਲੱਖ ਫੇਰ ਕਹਿ ਦਾਂਗੇ। ਥੋੜ੍ਹਾ ਸਪਸ਼ਟ ਤੁਸੀਂ ਕਰ ਦਿਓ।
ਨਹੀਂ, ਮੈਂ ਆਡੀਓ ਨਹੀਂ ਸੁਣੀ, ਮੈਂ ਤੁਹਾਨੂੰ ਐਵੇਂ ਕਹਾਂ, ਪਰ ਇਸ ਆਡੀਓ ਦਾ ਚਰਚਾ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਤਾਂ ਅੱਜ ਉਹ ਡਾਕੂਮੈਂਟਰੀ ਤੇ ਕਾਫੀ ਟਾਈਮ ਲਾਇਆ।
ਜੀ। ਜੀ।
ਜੇ ਕਿਸੇ ਵਕੀਲ, ਵੇਖੋ ਇੱਕ ਚੀਜ਼ ਯਾ ਗੱਲ ਯਾਦ ਕਰੋ, ਐਨ ਆਈ ਏ ਦੀਆਂ ਰੇਡਾਂ ਹੋਈਆਂ ਕੁਝ ਵਕੀਲਾਂ ਤੇ, ਤੇ ਉਹਨਾਂ ਦੇ ਸਮਰਥਨ ਦੇ ਵਿੱਚ ਆਇਆ ਵਕੀਲ ਭਾਈਚਾਰਾ ਕਿ ਇਹਨਾਂ ਨੂੰ ਵੀ ਤੰਗ ਕੀਤਾ ਜਾ ਰਿਹਾ।
ਹੂੰ। ਜੀ। ਹੂੰ।
ਸਰ, ਇਹ ਜਿਹੜੀ ਕਥਿਤ ਆਡੀਓ ਆ, ਫਿਲਹਾਲ ਅਸੀਂ ਕਥਿਤ ਆਡੀਓ ਹੀ ਮੰਨਦੇ ਹਾਂ, ਇਹਦੀ ਉਹ ਜਾਂਚ ਕਰਵਾਉਣਗੇ ਪੁਲਿਸ ਮਹਿਕਮੇ ਵਾਲੇ।
ਜੀ ਜੀ ਜੀ। ਹੂੰ।
ਐ ਤਾਂ ਵਕੀਲ ਨਹੀਂ ਨਾ ਚੱਕਿਆ ਜਾ ਸਕਦਾ ਜੀ।
ਬਿਲਕੁਲ ਜੀ।
ਢਿੱਲੋਂ ਨੇ ਵੀ ਕਾਲਾ ਕੋਟ ਐਵੇਂ ਨਹੀਂ ਪਾਇਆ, ਅਗਲਾ ਜਵਾਬ ਮੰਗਦਾ।
ਹੂੰ ਹੂੰ। ਜੀ।
ਹੁਣ ਉਹਦੀ ਪਹਿਲਾਂ ਤੇ ਪ੍ਰਮਾਣਤਾ ਸਿੱਧ ਹੋਵੇਗੀ ਨਾ, ਲੈਬ ਵਗੈਰਾ ਜੋ ਫੋਰੈਂਸਿਕ ਜਾਂਚ ਹੁੰਦੀ ਹੈ, ਉਸ ਤੋਂ ਬਾਅਦ ਉਹ ਹੱਥ ਪਾਉਣਗੇ, ਵਕੀਲਾਂ ਨੂੰ ਦੱਸ ਦੇਣਗੇ ਕਿ ਆਹ ਲਓ ਬਈ ਤੁਹਾਡਾ ਸਾਥੀ।
ਜੀ।
ਅੱਗੇ ਵੀ ਇੱਕ ਉਹ ਮੁਕਤਸਰ ਵਾਲੇ ਵਕੀਲ ਨੇ, ਤੁਹਾਨੂੰ ਪਤਾ ਨਾ ਵਕੀਲ ਭਾਈਚਾਰੇ ਨੂੰ ਬੜੀ ਨਮੋਸ਼ੀਜਨਕ ਪਰਿਸਥਿਤੀ ਚ ਪਾ ਦਿੱਤਾ ਹੈ।
ਹਾਂ ਬਿਲਕੁਲ। ਹੂੰ।
ਹੁਣ ਗੱਲ ਇਹ ਆ ਕਿ ਜੇ